ਆਪਣੀ ਯਾਤਰਾ ਦਾ ਆਖਰੀ ਪੜਾਅ ਹੈ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਤੱਕ। ਸੋ ਜਦੋਂ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਦੇ ਤਾਂ ਇਦਾਂ ਦੇ ਜਿਹੜੇ ਮਨਮੋਹਕ ਦ੍ਰਿਸ਼ ਉਹ ਰਾਹ ਚ ਆਉਂਦੇ, ਪਰ ਉਹਨਾਂ ਨੂੰ ਦਿਖਦੇ ਜਿਹੜੇ ਹੈ ਨਾ ਤੁਰ ਕੇ ਆਉਂਦੇ। ਜਿਹੜਾ ਆ ਗਿਆ ਬੱਸ ਸਟੈਂਡ ਆ ਗਿਆ ਇਹਨਾਂ ਦਾ। ਆਪਾਂ ਅੱਗੇ ਬਾਬਰ ਵਾਲੀ ਦੀ ਵਿਕਟ ਡਿੱਗਣ ਵਾਲੀ ਆ ਸਾਡੇ ਦੀ। ਸੋ ਬਾਬਰ ਵਾਲੀ ਕੀ ਵਿਕਟ ਗਿਰ ਚੁੱਕੀ ਆ। ਹਾਂ, ਬਰਫ਼ ਦੀ ਚੜ੍ਹਾਈ ਸ਼ੁਰੂ ਹੋ ਗਈ। ਸਾਰੇ ਸਟੈਪਾਂ ਨੂੰ ਗਲੇਸ਼ੀਅਰ ਦੇ ਉੱਪਰ ਹੀ ਰੱਖ ਕੇ ਜਿਹੜੇ ਪੂਰੇ ਕਰਨੇ ਆ। ਸੋ ਪਰ ਗਲੇਸ਼ੀਅਰ ਬਹੁਤ ਜ਼ਿਆਦਾ ਵੱਡਾ ਨਹੀਂ ਇਸ ਵਾਰ, ਅੱਗੇ ਖਾਲੀ ਆ। ਪਹਿਲਾਂ ਤਾਂ ਵੀ ਬੜਾ ਭਰਿਆ ਸੀ ਕੰਮ। ਆਹ ਦੇਖ ਲੈ, ਇਹ ਸਾਡਾ ਕਲਕੱਤਾ ਤੋਂ ਲਿਆਂਦਾ ਸੀ ਬੰਦਾ। ਗੋਵਿੰਦ, ਕਿਤਨੇ ਕਾ ਕੀਆ ਇਹ ਬੰਦਾ?
हाँ, ये बंदा लिया 4000।
ਰਾਹ ਦੇ ਵਿੱਚ ਮੀਂਹ ਪੈਣ ਲੱਗ ਗਿਆ ਤਾਂ ਫਿਰ ਹੁਣ ਰੇਨਕੋਟ ਆਪਾਂ ਜਿਹੜਾ ਹੈਗਾ ਪਾ ਲਿਆ। ਤਾਂ ਤੁਸੀਂ ਆਪ ਦੇਖ ਲਓ, ਆਹ ਬੰਦਾ ਰੱਬ ਰੱਬ ਕਰਦਾ ਹੈ ਨਾ, ਪਰ ਆਹ ਬਾਬੇ ਤਕੜੇ ਸਾਡੇ, ਇਹਨਾਂ ਨੇ ਨਾ ਰੁਕਣਾ ਵਾਸਤੇ ਇੱਕੋ ਚਾਲ 'ਚ ਚੱਲਣਾ ਇਹਨਾਂ ਨੇ। ਇਹ ਪੌੜੀਆਂ ਵਾਲਾ ਕਿੰਨੀਆਂ ਪੌੜੀਆਂ ਨੇ ਐਗਜ਼ੈਕਟ ਤਾਂ ਪਤਾ ਨਹੀਂ, ਬਟ ਮੈਂ ਅੱਜ ਗਿਣ ਹੈ 1000। ਸੋ ਬਾਪੂ ਕਹਿੰਦਾ ਵੀ 1000 ਪੌੜੀ ਹੈ। ਨੇੜੇ ਪਹੁੰਚ ਚੁੱਕੇ ਆ। ਇਸ ਜਗ੍ਹਾ ਦੇ ਉੱਪਰੋਂ ਦੋ ਰਾਹ ਪਾੜ ਜਾਂਦੇ ਆ, ਇੱਕ ਤਾਂ ਸਿੱਧਾ ਠੀਕ ਹੈ ਜਿਹੜਾ ਕਿ ਲੌਂਗ ਆ ਪਰ ਜ਼ੋਰ ਘੱਟ ਲਾਉਂਦਾ, ਤੇ ਦੂਸਰੇ ਪਾਸੇ ਤੁਸੀਂ ਕਹੋਗੇ ਆਹ ਕੀ, ਇਹ ਮੀਂਹ ਪੈਂਦਾ ਭਰਾ ਮੇਰੇ। ਤੇ ਦੂਸਰਾ ਹੈਗਾ ਪੌੜੀਆਂ ਵਾਲਾ, ਉਹ ਦਿਖਾਉਣਾ ਤੁਹਾਨੂੰ। ਇਧਰਲੇ ਪਾਸੇ ਜੋੜਾ ਘਰ ਤੇ ਬਰਫ਼, ਇਸ ਵਾਰ ਬਰਫ਼ਬਾਰੀ ਜਿਹੜੀ ਹੋਈ ਹੈ ਉਹ ਲਗਭਗ ਵੈਸੇ ਤਾਂ 5-5 6-6 ਫੁੱਟ ਬਰਫ਼ ਤਾਂ ਹੈ। ਤੇ ਮੈਡੀਕਲ ਏਡ ਆ, ਕਿਉਂਕਿ ਕਾਫੀ ਲੋਕਾਂ ਦਾ ਜਿਹੜਾ ਸਾਹ ਦੀ ਪ੍ਰੋਬਲਮ ਹੋ ਜਾਂਦੀ ਕਈਆਂ ਨੂੰ, ਤੇ ਕਈਆਂ ਨੂੰ ਮੰਨ ਲਓ ਕੋਈ ਮੰਨ ਲਓ ਸਿਰ ਦੁਖਦਾ ਜਾਂ ਚੱਕਰ ਆਉਂਦੇ ਹਨਾ, ਇੱਦਾਂ ਦੀ ਪ੍ਰੋਬਲਮ ਵਾਸਤੇ। ਤੇ ਇੱਧਰਲੇ ਪਾਸੇ ਤੁਸੀਂ ਦੇਖ ਦਰਸ਼ਨ ਕਰ ਰਹੇ ਹੋ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਆਪਣੀ ਯਾਤਰਾ ਦਾ ਆਖਰੀ ਪੜਾਅ ਹੈ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਤੱਕ। ਸੋ ਅੱਜ ਪਹਿਲਾ ਦਿਨ ਆ ਯਾਤਰਾ ਦਾ, ਠੀਕ ਆ, ਤਾਂ ਕਰਕੇ ਪਿੱਛੇ ਤੁਸੀਂ ਦੇਖੋਗੇ ਤਾਂ ਫੌਜੀ ਵੀਰ ਜਾਂ ਬਹੁਤ ਜ਼ਿਆਦਾ ਸੰਗਤ ਹੈ। ਅੱਜ ਸਵੇਰੇ ਇੱਥੋਂ ਨਗਰ ਕੀਰਤਨ ਆ ਜਿਹੜਾ ਉਹ ਵੀ ਜਿਹੜਾ ਹੈ ਸ੍ਰੀ ਹੇਮਕੁੰਟ ਸਾਹਿਬ ਨੂੰ ਗਿਆ। ਹੁਣ ਆਪਾਂ ਮੱਥਾ ਟੇਕ ਕੇ ਜਿਹੜੀ ਉੱਪਰ ਨੂੰ ਜਿਹੜੀ ਕਿ ਚੜ੍ਹਾਈ ਸ਼ੁਰੂ ਕਰਨੀ ਸ਼ੁਰੂ ਕੀਤੀ ਹੈ। ਸ਼ੁਰੂ ਦੇ ਵਿੱਚ ਖੜਵੀਂ ਚੜ੍ਹਾਈ ਹੈ, ਠੀਕ ਹੈ, ਤੇ ਸ਼ੁਰੂ 'ਚ ਜ਼ਰੂਰ ਤੁਹਾਡਾ ਸਾਹ ਫੁੱਲਦਾ ਥੱਲਿਓਂ ਵੀ, ਤਾਂ ਤੁਸੀਂ ਹੌਲੀ ਹੌਲੀ ਇੱਕ ਮੰਨ ਲਾ ਸਟੈਪ ਬਾਏ ਸਟੈਪ ਆਉਣੇ ਦਾ ਜਿਹੜਾ ਹੈਗਾ ਉਹਦੇ ਨਾਲ ਤੁਹਾਨੂੰ ਫਾਇਦਾ ਹੁੰਦਾ। ਜੇ ਸ਼ੁਰੂ 'ਚ ਬਾਹਲਾ ਭੱਜੋਗੇ ਫਿਰ ਗਾਂਹ ਜਾ ਕੇ ਥੱਕ ਜਾਓਗੇ। ਇਹ ਪੌੜੀਆਂ ਵਾਲਾ ਕਿੰਨੀਆਂ ਪੌੜੀਆਂ ਨੇ ਐਗਜ਼ੈਕਟ ਤਾਂ ਪਤਾ ਨਹੀਂ, ਬਟ ਮੈਂ ਅੱਜ ਗਿਣ ਹੈ 1000। ਸੋ ਬਾਪੂ ਕਹਿੰਦਾ ਵੀ 1000 ਪੌੜੀ ਹੈ। ਹੈਂ
1000 ਤੋਂ ਉੱਪਰ ਹੀ ਹੈ।
1000 ਤੋਂ ਉੱਪਰ ਨੇ। ਸੋ 1000 ਸਟੈਪ ਨੇ ਤੇ ਮੰਨ ਲਓ ਲਗਭਗ 1 ਕਿਲੋਮੀਟਰ ਤੋਂ ਜ਼ਿਆਦਾ ਦੂਰੀ ਤੁਸੀਂ ਇਹਦੇ ਨਾਲ ਤੈਅ ਕਰ ਲੈਂਦੇ ਹੋ, ਠੀਕ ਆ। ਦੂਸਰਾ ਇਦਾਂ ਰਾਹ ਹੈਗਾ ਸਾਹਮਣੇ ਵਾਲਾ, ਤੇ ਆਹ ਉਹ ਆ ਭਾਈ ਜਿਹੜੇ ਹੈਲੀਕਾਪਟਰ ਵਾਲੇ ਜਾਂ ਜਿਹਨਾਂ ਨੂੰ ਚਾਰ ਚਾਰ ਜਣੇ ਚੱਕ ਕੇ ਲਿਆਉਂਦੇ ਆ, ਠੀਕ ਆ, ਕਿਉਂਕਿ ਉਹ ਤੋਂ ਨਹੀਂ ਚਲਾਇਆ ਜਾਂਦਾ। ਚਲੋ ਵਾਹਿਗੁਰੂ ਉਹਨਾਂ ਨੂੰ ਪੈਸਾ ਬਖਸ਼ਿਆ, ਸਿਹਤ ਨਹੀਂ ਬਖਸ਼ੀ ਤੇ ਉਵੇਂ ਜਾਂਦੇ ਆ, ਪਰ ਸਿਹਤ ਵਰਗੀ ਚੀਜ਼ ਹੀ ਕੋਈ ਨਹੀਂ ਬਈ। ਤੇ ਤੁਸੀਂ ਪੌੜੀਆਂ ਵਾਲਾ ਰਾਹ ਜੇ ਤੁਸੀਂ ਛੇਤੀ ਜਾਣਾ ਚਾਹੁੰਦੇ ਹੋ, ਕਹਿੰਦੇ ਵੀ 35 ਕੁ ਮਿੰਟ 'ਚ ਪਹੁੰਚ ਜਾਂਦੇ, 40 'ਚ।
ਤੇ ਜਿਹੜਾ ਦੂਸਰਾ ਪਾਸਾ ਉਹ ਸੇਫ ਜਿਹਾ ਹੈਗਾ ਵੀ ਹੌਲੀ ਹੌਲੀ ਤੁਸੀਂ ਐਂ ਜਿਵੇਂ ਮੈਂ ਹੁਣ ਆਇਆ ਆਹ ਢਲਾਣਾ ਇਹਦੇ ਚਾਹ ਕੇ ਚੜ੍ਹ ਸਕਦੇ ਹੋ। ਪਰ ਇਸ ਵਾਰ ਯਾਰ ਬਹੁਤ ਸੱਚੀ ਜਿਹੜੀ ਮੈਂ ਵਾਰ-ਵਾਰ ਗੱਲ ਕਰ ਰਿਹਾ, ਇਸ ਵਾਰ ਬਰਫ਼ਬਾਰੀ ਬੜੀ ਘੱਟ ਹੈ। 2 ਸਾਲ ਪਹਿਲਾਂ ਜਦੋਂ ਆਇਆ ਸੀ ਤਾਂ ਉਦੋਂ ਬਹੁਤ ਜ਼ਿਆਦਾ ਬਰਫ਼ ਸੀ। ਆਹ ਰਾਹਾਂ ਦੇ ਉੱਤੇ ਵੀ ਬਹੁਤ ਜ਼ਿਆਦਾ ਬਰਫ਼ ਸੀ ਨਾ, ਗਲੇਸ਼ੀਅਰ ਹੀ ਗਲੇਸ਼ੀਅਰ ਸੀ, ਤੇ ਐਤਕੀ ਗਲੇਸ਼ੀਅਰ ਘੱਟ ਹੈ। ਸੋ ਸਟੇਅਰਾਂ ਵੀ ਲਗਭਗ ਜਿਹੜੀਆਂ ਆਪਾਂ ਗੱਲ ਕਰੀਏ ਨਾ ਖਾਲੀ ਨੇ ਇਸ ਵਾਰ। ਸੋ ਸਟੇਅਰ ਵਾਲਾ ਰਾਹ ਮੈਂ ਚੂਜ਼ ਕਰੂੰਗਾ, ਪਹਿਲਾਂ ਵੀ ਉਦੋਂ ਇਹੀ ਕੀਤਾ ਸੀਗਾ। ਆ ਰਾਹ ਦੇ ਵਿੱਚ ਹੁਣ ਜਿਹੜਾ ਹੈਗਾ ਇਕੱਠੀ ਧੁੰਦ ਕਾਲਾ ਜਿਹਾ ਬੱਦਲ ਡਿੱਗ ਪਿਆ, ਸਾਹਮਣੇ ਸਾਰਾ ਕੁਝ ਨਜ਼ਰ ਆਉਣੋਂ ਹਟ ਗਿਆ। ਹੁਣ ਆ ਜਿਵੇਂ ਆ ਚੜ੍ਹੀ ਜਾਂਦਾ, ਥੋੜ੍ਹੇ ਟਾਈਮ ਦੇ ਵਿੱਚ ਮੈਂ ਕਹਾਂ ਵੀ ਕੁਝ ਕੁ ਸੈਕਿੰਡਾਂ ਦੇ ਵਿੱਚ ਆਹ ਪਹਾੜ ਵੀ ਦਿਸਣੋਂ ਹਟ ਜਾਣਾ ਤੁਹਾਨੂੰ ਜਿਹੜਾ ਇੱਧਰਲਾ। ਸੋ ਜਦੋਂ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਦੇ ਤਾਂ ਇੱਦਾਂ ਦੇ ਜਿਹੜੇ ਮਨਮੋਹਕ ਦ੍ਰਿਸ਼ ਉਹ ਰਾਹ 'ਚ ਆਉਂਦੇ, ਪਰ ਉਹਨਾਂ ਨੂੰ ਦਿਖਦੇ ਜਿਹੜੇ ਹੈ ਨਾ ਤੁਰ ਕੇ ਆਉਂਦੇ ਆ, ਜਿਹੜੇ ਖੱਚਰਾਂ ਤੇ ਆਉਂਦੇ ਆ।
ਹਾਂ, ਖਤਰਾ ਜਾਂਦਾ ਉਹਨਾਂ ਨੂੰ ਨਜ਼ਰ ਆਉਂਦੇ।
ਆ ਬੰਦਾ ਔਖਾ ਲੱਗਦਾ। ਕਿਹੜਾ ਪਿੰਡ ਹੈ?
ਇਹ ਦੇਖੋ, ਆਹ ਦੇਖੋ, ਕਾਲਾ ਪੈ ਗਿਆ ਬੱਦਲ, ਬੱਦਲ।
ਕਾਲਾ ਪੈ ਗਿਆ। ਕਿਹੜਾ ਹੈ? ਹਾਂ, ਆਹ ਦੇਖ ਲਓ, ਆਹ ਜਿਹੜਾ ਪਹਾੜ ਦਿਖਾਈ ਜਾਂਦਾ ਸੀ ਆਹ ਕਾਲਾ ਹੋ ਗਿਆ, ਆਹ ਵੀ ਕਾਲਾ ਹੋ ਜਾਣਾ ਸਾਰਾ, ਸਾਰਾ ਦਿਸਣੋਂ ਹੀ ਹਟ ਜਾਣਾ ਹੁਣ। ਸੋ ਇਦਾਂ ਮੌਸਮ, ਮਤਲਬ ਕਿ ਇਹਨੂੰ ਕਹਿੰਦੇ ਮੌਸਮ ਖਰਾਬ ਹੋ ਰਿਹਾ, ਇੱਦਾਂ ਇਹ ਵੀ ਕਹਿ ਦਿੰਦੇ ਆ ਲੋਕ। ਚੜ੍ਹਦੇ ਨਾ ਉਵੇਂ ਉਵੇਂ ਹੌਸਲੇ ਪਸਤ ਹੋਈ ਜਾਂਦੇ ਆ। ਜਿਹੜੇ ਕੱਲ੍ਹ ਤੁਰ ਕੇ ਆਏ ਸੀ ਹੁਣ ਘੋੜਿਆਂ ਤੇ ਹੋ ਗਏ, ਤੇ ਜਿਹੜੇ ਹੈਲੀਕਾਪਟਰਾਂ ਵਾਲੇ ਸੀ ਉਹ ਚਾਰ ਚਾਰ ਜਾਣੇ ਚੱਕ ਕੇ ਲਈ ਜਾਂਦੇ ਆ। ਤੇ ਇਦਾਂ ਕਈ ਵਾਰੀ ਜਾਮ ਵੀ ਲੱਗ ਜਾਂਦਾ ਘੋੜਿਆਂ ਦਾ, ਤੇ ਕਈ ਵਾਰੀ ਘੋੜਿਆਂ ਤੋਂ ਬੰਦਾ ਡਿੱਗ ਵੀ ਪੈਂਦਾ ਹੁੰਦਾ, ਠੀਕ ਹੈ। ਤੇ ਆਹੀ ਝਰਨਾ ਮੈਂ ਤੁਹਾਨੂੰ ਅੱਧਾ ਘੰਟਾ ਹੋ ਗਿਆ ਦਿਖਾਈ ਜਾਂਦੇ ਨੂੰ, ਹਨਾ। ਤੇ ਮੈਂ ਵੀ ਉੱਥੇ ਜੇ ਘੁੰਮ ਕੇ ਫਿਰਦਾ। ਬਾਬਰ ਕੈਸੇ ਹੋ? ਵਾਹ, ਹੱਥ ਖੜੇ ਕਰੋ ਹੱਥ। ਆਹ ਬੰਦੇ ਦੇਖ ਲਓ, ਸੰਨੀ ਬਾਬਰ ਇੱਕ ਮੁੰਡਾ ਜਿਹੜਾ ਸਪੇਨ ਵਾਲਾ, ਇਹ ਭਾਈ ਦੇਖ ਲਓ, ਇਹ ਮੁੰਡਾ ਮੁਸਲਮਾਨ ਹੈ ਤੇ ਫਿਰ ਵੀ ਹੇਮਕੁੰਟ ਸਾਹਿਬ ਦੀ ਦੂਜੀ ਵਾਰੀ ਯਾਤਰਾ ਕਰਦਾ, ਠੀਕ ਹੈ। ਤੇ ਮੇਰਾ ਬੇਲੀ ਹੈ ਸਾਰੇ ਕਲਕੱਤੇ ਦੇ। ਤੇ ਕੱਲ੍ਹ ਇਹ ਵੈਸੇ ਵੱਡੇ ਬੇਲੀ ਇਹਨਾਂ ਚੋਂ ਜਿਹੜਾ ਹੈਗੇ ਆ ਘੋੜਿਆਂ ਤੇ ਸੀਗੇ, ਮੈਂ ਇੱਥੋਂ ਮੋਟੀਵੇਟ ਹੋ ਕੇ ਪਿਆਰੇ ਬੱਚੇ, ਤੇ ਹੁਣ ਇਹ ਜਿਹੜੇ ਅੱਜ ਇਹਨਾਂ ਨੇ ਇੱਦਾਂ ਸ਼ੁਰੂ ਕੀਤਾ। ਲਾਲ ਮੈਂ ਇੱਥੋਂ ਤੱਕ ਹੀ ਮੋਟੀਵੇਟ ਹੋਣਾ, ਵੈਸੇ ਹੀ ਜਿਹੜਾ ਖੱਜਲੀ ਆਪਾਂ ਇੰਨਾ ਕਰੀਦਾ ਬੰਦੇ ਨੂੰ ਕਿ ਅਗਲੇ ਦਿਨ ਉਹ ਘੋੜਾ ਲੈਣ ਤੋਂ ਪਰੇਸ਼ਾਨ ਹੋ ਜਾਏ। ਬਾਕੀ ਤੁਸੀਂ ਦੇਖ ਲਓ ਯਾਰ ਕਿੱਦਾਂ ਬਹੁਤ ਵੈਸੇ ਨਾ ਘੋੜਿਆਂ ਨਾਲ ਕੋਈ ਨਜ਼ਾਰਾ ਨਹੀਂ ਦਾ, ਘੋੜੇ ਨਾਲ ਵੀ ਪੈਸੇ ਬੰਦੇ ਨੇ ਆਪਦੀ ਢੂਈ ਹਿਲਾਉਣ ਵਾਲਾ ਕੰਮ ਹੀ ਹੁੰਦਾ। ਦਕ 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 ਜਗ ਜਗ ਬੱਕੀ ਜਾਉਣੇ ਮੋੜ ਦੀ ਜਿਵੇਂ ਜਾਂਦੀ ਦਕ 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 ਐਂ ਕਰਕੇ, ਹੈਨਾ। ਤੇ ਇੱਧਰਲੇ ਪਾਸੇ ਦਿਖਾਵਾਂ ਤਾਂ ਇੰਨਾ ਗਿੱਲਾ ਇਹ ਰਾਹ, ਤੇ ਜਦੋਂ ਇੱਥੋਂ ਹੀ ਲੰਘਦਾ ਤਾਂ ਤੁਸੀਂ ਆਪ ਦੇਖ ਲਓ ਆਹ ਬੰਦਾ ਰੱਬ ਰੱਬ ਕਰਦਾ, ਹੈ ਨਾ। ਪਰ ਆਹ ਬਾਬੇ ਤਕੜੇ ਆ ਸਾਡੇ, ਇਹਨਾਂ ਨੇ ਨਾ ਰੁਕਣਾ ਵਾਸਤੇ ਇੱਕੋ ਚਾਲ 'ਚ ਚੱਲਣਾ ਇਹਨਾਂ ਨੇ, ਤੇ ਇਹਨਾਂ ਨੇ ਪਹੁੰਚ ਕੇ ਦਮ ਲੈਣਾ। ਕਈ ਬਾਬੇ ਤਾਂ ਇਹੋ ਜਿਹੇ ਵੀ ਗੋਬਿੰਦ ਘਾਟ ਤੋਂ ਲੈ ਕੇ ਹੇਮਕੁੰਟ ਸਾਹਿਬ ਦੀ ਯਾਤਰਾ ਇੱਕੋ ਦਿਨ 'ਚ ਪੂਰੀ ਕਰ ਜਾਂਦੇ ਆ। ਤੇ ਇੱਥੇ ਜਿਹੜਾ ਹੈਗਾ ਇਹ ਇੱਕ ਹੋਰ ਜਿਹੜਾ ਹੈਗਾ ਬੱਸ ਸਟੈਂਡ ਆ ਗਿਆ ਇਹਨਾਂ ਦਾ, ਆਪਾਂ ਅੱਗੇ ਖੱਚਰਾਂ ਦਾ, ਗਧਿਆਂ ਦਾ, ਘੋੜਿਆਂ ਦਾ ਕਹਿ ਸਕਦੇ ਹਾਂ। ਤੇ ਸਾਹਮਣੇ ਜਿਹੜਾ ਹੈਗਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਆ, ਤੇ ਉੱਥੋਂ ਗੁਰਬਾਣੀ ਦੀ ਆਵਾਜ਼, ਸੁਖਮਨੀ ਸਾਹਿਬ ਦੇ ਪਾਠ ਇੱਥੇ ਜਿਹੜਾ ਹੈਗਾ ਸੁਣਾਈ ਦੇ ਰਹੇ ਹਨ। ਤਾਂ ਆਹ ਦੇਖੋ ਬਾਈ, ਵਾਕਈ ਸਾਹਮਣੇ ਯਾਰ ਕਿਆ ਵਿਊ ਹੈ। ਬਾਬੇ ਜਮਾਂ ਬਾਬੇ ਨੇ ਦੇਖ ਲਓ ਵੀ ਕਿੱਥੇ ਲਿਆ ਕੇ ਹਨਾ ਭਗਤੀ ਕੀਤੀ ਹੈ ਤੇ ਕਿੱਥੇ ਆਪਾਂ ਆਏ ਹਾਂ, ਨਹੀਂ ਤਾਂ ਆਪਾਂ ਕਿੱਥੇ ਦੇਖਣਾ ਸਾਰੀ ਉਮਰ ਇਹ ਬਸ, ਹਨਾ। ਸੋ ਲਗਭਗ ਸਵਰਗਾਂ ਦਾ ਨਜ਼ਾਰਾ ਵੀ ਉਦੋਂ ਘੱਟ ਹੋਣਾ। ਵੈਸੇ ਜ਼ਰੂਰ ਹਜੇ ਯਾਤਰਾ ਸ਼ੁਰੂ ਹੋਈ ਆ, ਸਾਰਿਆਂ ਨੂੰ ਰეკਮੈਂਡ ਹੈ ਵੀ ਜ਼ਰੂਰ ਆਓ। ਬਾਬਰ ਵਾਲੀ ਦੀ ਵਿਕਟ ਡਿੱਗਣ ਵਾਲੀ ਆ ਸਾਡੇ ਦੀ, ਘੋੜਿਆਂ ਨਾਲ ਸਲਾਹ ਕਰੀ ਜਾਂਦਾ, ਮੈਨੂੰ ਲੱਗਦਾ ਇਹਨੇ ਘੋੜਾ ਲੈਣਾ ਹੁਣ, ਕਿਉਂਕਿ ਕੱਲ੍ਹ ਵੀ ਆਕਸੀਜਨ ਜੀ ਘੱਟ ਗਈ ਸੀਗੀ।
ਸੋ ਮੈਨੂੰ ਲੱਗਦਾ ਲੈ ਕੇ ਜਾਊ ਘੋੜਾ, ਕਿਉਂਕਿ ਨਾਲ ਦੇ ਅੱਗੇ ਲੰਘ ਗਏ। ਫਿਲਹਾਲ ਇਸਕੋ ਨਹੀਂ ਪਤਾ ਕਿ ਮੈਂ ਇਹਦੀ ਵੀਡੀਓ ਬਣਾ ਰਿਹਾ। ਇਹ ਬਾਬਰ ਕਿਆ ਸਲਾਹ ਕਰੀ ਜਾਂਦਾ ਯਾਰ ਤੂੰ। ਬਾਕੀ ਤੁਹਾਨੂੰ ਹੋਰ ਚੀਜ਼ਾਂ ਦਿਖਾ ਦਿਆਂ ਜਦੋਂ ਤੱਕ ਬਾਬਰ ਦੀਆਂ ਸਲਾਹਾਂ ਆਉਂਦੀਆਂ। ਤੇ ਰਾਹ ਦੇ ਵਿੱਚ ਤੁਹਾਨੂੰ ਮੈਗੀ ਬਾਕੀ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਲਗਭਗ ਥੱਲੇ ਨਾਲੋਂ ਦੁੱਗਣੇ ਰੇਟ ਤੇ। ਦੇਖ ਲਓ, ਮੈਂ ਬਿਲਕੁਲ ਬਾਬਰ ਨੂੰ ਸਹੀ ਪਕੜਿਆ। ਆਹ ਦੇਖੋ, ਆਹ ਉਹਨੇ ਬਾਬਰ ਨੇ ਸਲਾਹ ਕੀਤੀ ਤੇ ਬਾਬਰ ਨੇ ਲੈ ਲਿਆ ਘੋੜਾ। ਇਹਨੂੰ ਐਂ ਲੱਗਦਾ ਵੀ ਕਿਸੇ ਨੂੰ ਪਤਾ ਨਹੀਂ, ਇਹਨੂੰ ਐਂ ਨਹੀਂ ਪਤਾ ਵੀ ਯਹਾਂ ਪੇ gurpreet kotli ਆਪਕੇ ਪਿੱਛੇ ਜਾਸੂਸੋਂ ਕੀ ਤਰ੍ਹਾਂ ਘੂਮ ਰਹਾ ਹੈ। ਹੁਣ ਬਾਬਰ ਦਾ ਘੋੜੇ ਤੇ ਚੜ੍ਹਨ ਦਾ ਤੁਹਾਨੂੰ ਦਿਖਾਉਣਾ ਸਟਾਈਲ ਤੇ, ਪਰ ਇਧਰਲੇ ਪਾਸੇ ਤੁਹਾਨੂੰ ਦਿਖਾ ਦੇਣਾ ਵੀ ਜਿਹੜਾ ਹੈਗਾ ਪ੍ਰਸ਼ਾਦ, ਜਿਹੜਾ ਆਪਾਂ ਕਹੀਏ ਮੈਗੀ ਵਗੈਰਾ ਹੋਰ ਨੂਡਲ ਵਗੈਰਾ ਸਾਰਾ ਕੁਝ ਮਿਲਦੇ ਆ। ਪਰ ਬਾਬਰ ਅਲੀ ਕਿੱਥੇ ਜਾ ਰਿਹਾ? ਬਾਬਰ ਅਲੀ ਹੁਣ ਘੋੜਾ ਲੈਣ ਵਾਸਤੇ ਘੋੜੇ ਦੇ ਉੱਥੇ ਜਾ ਰਿਹਾ ਸਟੱਡ ਫਾਰਮ ਜਿੱਥੇ। ਇੱਕ ਮਿੰਟ, ਹੁਣ ਨੇੜੇ ਜਾ ਕੇ ਬਣਾਉਣਾ, ਮੈਂ ਗੱਲਬਾਤ ਕਰਦਾ ਇਹਦੇ ਨਾਲ। क्या हुआ बाबर, विकेट गिर गई? तो यहाँ पे विकेट गिरती। सो बाबर अली की विकेट गिर चुकी है। अभी 1 किलोमीटर के लिए 2 ਕਿਲੋਮੀਟਰ ਲਈ ਵਿਚਾਰਾ ਮੁੰਡਾ ਚੜਿਆ ਆਇਆ ਸੀ, ਪਰ ਅੰਤ ਤੇ ਕਹਿੰਦਾ ਵੀ ਯਾਰ ਛੱਡ ਬਾਈ ਮੈਂ। ਹਾਂ, ਆਓ ਬਾਈ ਜਲਦੀ ਆਓ, ਬੈਠੋ ਬੈਠੋ। ਸੋ ਯਾਰ ਕਿੱਡੇ ਕਿੱਡੇ ਸਰੀਰ। हाँ ऊपर फिर पैदल ही जाना है, कोई नहीं कोई नहीं। चलो बाबर बैठ। बाबर कितने का होगा घोड़ा? ਇੱਕ ਮਿੰਟ, मतलब ਘੋੜੇ ਵਾਲੇ ਨੇ ਹੱਥਾਂ ਤੱਕ ਚੜਾਉਣੇ ਨੂੰ। बाबर कितने पैसे? हाँ नहीं नहीं, तेरा पूछ रहा हूँ, कितने में हुआ घोड़ा? 1000 रुपया लगा है। तो ये ਦੂਜੇ ਥੱਲੋਂ ਕਰਦਾ 1600 1800 ਜਾਂਦਾ। ਵਾਹ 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 ਵਾਹ। ਸੋ ਬਾਬਰ ਅਲੀ ਚੜ ਜੂਗਾ ਯਾਰ ਮੇਰੇ ਹਿਸਾਬ ਨਾਲ, ਮੈਨੂੰ ਨਰਵਸ ਹੋ ਰਿਹਾ ਵਿਚਾਰਾ ਹਨਾ ਲਗਾਤਾਰ। ਇਦਾਂ ਫਿਰ ਚਾਰ ਚਾਰ ਲੋਕ ਵੀ ਚੱਕ ਲੈਂਦੇ ਜਿਹੜੇ ਹੈਲੀਕਾਪਟਰ ਵਾਲਿਆਂ ਨੂੰ। ਆਖਰ ਵਿੱਚ ਮੈਂ ਦੇਖਿਆ ਵੀ ਜਿਹਦੇ ਤੁਰਨਾ ਹੈ ਨਾ ਉਹ ਬੁੜੇ ਵੀ ਤੁਰੇ ਜਾਂਦੇ, ਜਿਹਨਾਂ ਨੇ ਤੁਰਨਾ ਨੌਜਵਾਨ ਵੀ ਬੈਠੇ ਜਾਂਦੇ ਆ। ਸੋ ਤੁਹਾਡਾ ਸਿਸਟਮ ਆ ਜਿਹੜਾ ਮੰਨ ਲਾ ਆਪਦੀ ਇਮਿਊਨਿਟੀ ਪਾਵਰ ਹੈ ਹਨਾ, ਜਾਂ ਉਹ ਸਟਰੋਂਗ ਹੋਣੀ ਚਾਹੀਦਾ। ਦੇਖੋ ਬਾਬਾ ਨੰਗੇ ਪੈਰੀਂ ਤੁਰਿਆ ਆਉਂਦਾ। ਸੋ ਅੱਡ ਅੱਡ ਤਰ੍ਹਾਂ ਦੀ ਦੁਨੀਆ ਬਾਈ। ਹਾਂ, ਬਰਫ਼ ਦੀ ਚੜ੍ਹਾਈ ਸ਼ੁਰੂ ਹੋ ਗਈ। ਸਾਰੇ ਸਟੈਪ ਤੁਹਾਨੂੰ ਗਲੇਸ਼ੀਅਰ ਦੇ ਉੱਪਰ ਹੀ ਰੱਖ ਕੇ ਜਿਹੜੇ ਪੂਰੇ ਕਰਨੇ ਆ। ਸੋ ਪਰ ਗਲੇਸ਼ੀਅਰ ਬਹੁਤ ਜ਼ਿਆਦਾ ਵੱਡਾ ਨਹੀਂ ਇਸ ਵਾਰ, ਅੱਗੇ ਖਾਲੀ ਆ। ਪਹਿਲਾਂ ਤਾਂ ਵੀ ਬੜਾ ਭਰਿਆ ਸੀ ਕੰਮ। ਦੌਰਾਨ ਪਹਿਲੀ ਵਾਰ ਸ੍ਰੀ ਹੇਮਕੁੰਟ ਸਾਹਿਬ ਜਿਹੜਾ ਹੈਗਾ ਦਿਖਿਆ। ਤੁਸੀਂ ਦੇਖ ਲਓ ਵੀ ਇੱਥੇ ਸਾਹਮਣੇ ਜੇ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਨਿਸ਼ਾਨ ਸਾਹਿਬ ਨਜ਼ਰ ਆ ਰਹੇ ਨੇ ਹਨਾ, ਤੇ ਨਾਲ ਜਿਹੜਾ ਹੈਗਾ ਲਾਈਨ ਦਿਖ ਰਹੀ ਹੈ ਸ਼ਰਧਾਲੂਆਂ ਦੀ। ਸੋ ਲਗਭਗ ਆਪਾਂ ਇੱਕ ਆਹ ਪਹਾੜੀ ਕੱਟਣੀ ਆ, ਠੀਕ ਆ। ਉਹ ਤੋਂ ਬਾਅਦ ਜਿਹੜਾ ਇਹ ਹੈ ਮਤਲਬ ਕਿ ਲਗਭਗ ਆਪਾਂ ਕਾਫੀ ਜਿਹੜਾ ਹੈਗਾ ਸਫ਼ਰ ਤੈਅ ਕਰ ਚੁੱਕੇ ਹਾਂ ਤੇ ਆਜ ਥੋੜ੍ਹਾ ਹੀ ਰਹਿ ਗਿਆ। ਤੇ ਇੱਧਰਲੇ ਪਾਸੇ ਰਾਹ ਦੇ ਵਿੱਚ ਫੁੱਲਾਂ ਦੀਆਂ ਘਾਟੀਆਂ ਆਉਂਦੀਆਂ ਹਨਾ।
ਆਹ ਦੇਖ ਲੈ, ਇਹ ਸਾਡਾ ਕਲਕੱਤਾ ਤੋਂ ਲਿਆਂਦਾ ਸੀ ਬੰਦਾ।
बर्फ का देख। गोविंद।
ਗੋਵਿੰਦ, ਕਿਤਨੇ ਕਾ ਕੀਆ ਇਹ ਬੰਦਾ?
हाँ, ये बंदा लिया 4000 गुरुद्वारा।
ਪਰ ਹੈਡ। ਵਾਹ, ਕੈਸਾ ਲਗਾ ਤੁਝੇ?
पर सिमर कैसे लगा? अब मेरा पीछे आएगा मेरा फैन। बढ़िया बढ़िया कम।
ਸੋ ਆਪਾਂ ਲਗਭਗ ਅੱਧੀ ਚੜ੍ਹਾਈ ਕਰ ਲਈ ਹੈ, ਠੀਕ ਆ। ਦੇਖੋ ਇੱਥੇ ਮੌਸਮ ਕਿੱਦਾਂ ਹੁੰਦਾ ਹੈ ਨਾ, ਪਹਿਲਾਂ ਸਾਫ਼ ਸੀਗਾ, ਫਿਰ ਬੱਦਲ ਆ ਗਏ, ਹੁਣ ਦੁਬਾਰਾ ਦੇਖੋ ਵੀ ਇਹ ਜਿਹੜਾ ਆਹ ਸੀਨ ਆ ਨਾ, ਇਹ ਜ਼ਿੰਦਗੀ 'ਚ ਕਿਤੇ ਨਹੀਂ ਮਿਲਣਾ। ਕਾਰਨ ਭਾਵੇਂ ਪਹਾੜਾਂ ਦੇ ਜਿੰਨਾ ਮਰਜ਼ੀ ਚੜ੍ਹ ਜਾਓ, ਦੂਰੋਂ ਦੇਖੋਗੇ ਪਰ ਇਹਨਾਂ ਦੇ ਵਿੱਚ ਵੀ ਨਾ ਕਿਉਂ ਵੀ ਬੱਦਲਾਂ 'ਚ ਪਹਾੜ ਆ ਨਾ ਸਾਰਾ ਸਾਰਾ। ਯਾਰ ਤੁਸੀਂ ਮਾੜਾ ਦਿਖਾ ਸਾਰਿਆਂ ਨੂੰ ਬੰਦੇ ਨੂੰ ਕਿੱਦਾਂ ਹੈ ਨਾ। ਸੋ ਜੇਕਰ ਤੁਸੀਂ ਜਦੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਦੇ ਹੋ ਨਾ ਤੇ ਟਰੈਕਿੰਗ ਕਰਕੇ ਆਪ ਉੱਪਰ ਜਾਂਦੇ ਹੋ, ਠੀਕ ਹੈ, ਤਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਇਹ ਤੁਹਾਨੂੰ ਖੱਚਰਾਂ ਤੇ ਚੜ੍ਹ ਕੇ ਨਹੀਂ ਮਿਲਣਗੀਆਂ ਤੇ ਨਾ ਤੁਹਾਨੂੰ ਜਦੋਂ ਚਾਰ ਬੰਦੇ ਚੱਕ ਕੇ ਲੈ ਕੇ ਜਾਂਦੇ। ਜਦੋਂ ਤੁਸੀਂ ਆਪ ਦੀ ਹਿੰਮਤ ਕਰੋਗੇ ਤਾਂ ਫਿਰ ਤੁਸੀਂ ਇਹ ਚੀਜ਼ਾਂ ਦੇ ਮਨਮੋਹਕ ਦ੍ਰਿਸ਼ਾਂ ਦੇ ਜਿਹੜੇ ਹੈਗੇ ਆ ਨਜ਼ਾਰੇ ਵੀ ਲਓਗੇ, ਆਨੰਦ ਵੀ ਮਾਣੋਗੇ, ਪਲੱਸ ਤੁਹਾਡੀ ਯਾਤਰਾ ਵੀ ਰਹਿਣੀ ਹੈ। ਸੋ ਜਿਹੜੇ ਬੰਦੇ ਟਰੈਕਿੰਗ ਦੇ ਵੀ ਸ਼ੌਕੀਨ ਹੈ, ਠੀਕ ਆ, ਉਹ ਵੀ ਜ਼ਰੂਰ ਆਉਣ। ਸੋ ਐਵੇਂ ਨਾ ਡਰੋ ਵੀ ਪਤਾ ਨਹੀਂ ਕੀ ਹੋਣਾ, ਕੁਛ ਨਹੀਂ ਹੁੰਦਾ, ਪਰਮਾਤਮਾ ਵਾਹਿਗੁਰੂ ਆਪ ਸਹਾਈ ਹੁੰਦਾ। ਮੇਰੇ ਵਰਗਾ ਜਿਹੜਾ ਕਿਤੇ ਕਿਲੋਮੀਟਰ ਨਹੀਂ ਚੱਲਿਆ ਹੁੰਦਾ, ਇੱਥੇ ਆ ਕੇ 20-20 ਕਿਲੋਮੀਟਰ ਵੀ ਚੱਲ ਜਾਂਦਾ ਨਾ, ਉਹ ਵੀ ਪਹਾੜਾਂ 'ਤੇ। ਰਾਹ ਦੇ ਵਿੱਚ ਮੀਂਹ ਪੈਣ ਲੱਗ ਗਿਆ ਤਾਂ ਫਿਰ ਹੁਣ ਰੇਨਕੋਟ ਆਪਾਂ ਜਿਹੜਾ ਹੈਗਾ ਪਾ ਲਿਆ। ਤਾਂ ਲਗਾਤਾਰ ਜਿਹੜੀ ਯਾਤਰਾ ਜਾਰੀ ਹੈ, ਪਰ ਸਾਨੂੰ ਸਟੈਪ ਜਿਹੜੇ ਹੈਗੇ ਛੋਟੇ ਤੇ ਨਿਰੰਤਰ ਰੱਖਣੇ ਪੈਂਦੇ ਜੇ ਤੁਸੀਂ ਆਪਦੀ ਯਾਤਰਾ ਪੂਰੀ ਕਰੇ। ਨਿਸ਼ਾਨ ਸਾਹਿਬ ਨਜ਼ਰ ਆਇਆ ਤਾਂ ਸਾਹ ਸਾਹ ਪਏ ਵੀ ਹਾਂ ਬਾਈ ਵਾਕਈ ਆਪਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਯਾਤਰਾ ਦਾ ਪੜਾਅ ਪੂਰਾ ਕਰ ਲਿਆ। ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਥੱਲੇ ਆਏ ਜੇ ਕਿੱਥੋਂ ਆ, ਉਹ ਥੱਲੇ ਵੀ ਕੁਛ ਨਹੀਂ ਦਿੰਦਾ ਹਨਾ। ਸੋ ਕਹਿੰਦੇ ਵੀ ਅੱਗਾ ਆਇਆ ਨੇੜੇ ਤੇ ਪਿੱਛਾ ਰਹਿ ਗਿਆ ਦੂਰ, ਹਿੰਮਤ ਮਾਰ ਕੇ ਥੋੜਾ ਜਿਹਾ। ਇਧਰੋਂ ਪਵਨ ਦੇਖ ਚੜਦਾ ਕਿਰਾਂ, ਉਧਰ ਪਾਸੇ ਸੰਨੀ, ਠੀਕ ਹੈ। ਤੇ ਬਾਕੀ ਇਹ ਦੋ ਬੰਦੇ ਆ ਜਿਹੜੇ ਲੈ ਗਏ ਅੱਜ ਕੰਮ ਖਿੱਚ ਕੇ, ਬਾਕੀ ਸਾਰੇ ਘੋੜਿਆਂ 'ਚ ਸ਼ਹੀਦ ਹੋ ਗਏ ਹਨਾ। ਕਾ ਪਵਨ, ਕਿੰਨੇ ਬੰਦੇ ਘੋੜਿਆਂ 'ਚ ਸ਼ਹੀਦ ਹੋ ਗਏ ਅੱਜ?
6 ਬੰਦੇ ਸ਼ਹੀਦ ਹੋ ਗਏ ਪੂਰੇ ਘੋੜੇ।
ਸ਼ਹੀਦ ਹੋ ਗਏ ਗਲੇਸ਼ੀਅਰ ਦੇ ਵਿੱਚ ਜਿਹੜੇ ਇਹ ਬਾਈ ਜਿਹੜੇ ਮੁੜੇ ਆਏ ਆ ਜਲ ਲੈ ਕੇ, ਠੀਕ ਹੈ, ਤੇ ਆਪਾਂ ਜਿਹੜੇ ਹਜੇ ਜਾਣਾ ਹੈ। ਤਾਂ ਗਲੇਸ਼ੀਅਰ ਦੇ ਵਿੱਚ ਵੀ ਤੁਹਾਨੂੰ ਜਿਹੜੀਆਂ ਦੁਕਾਨਾਂ ਮਿਲ ਹੀ ਜਾਣਗੀਆਂ, ਚਾਹ ਵਾਲੀਆਂ, ਕੌਫੀ ਵਾਲੀਆਂ, ਬਾਕੀ ਆ ਜਿੰਨਾ ਵੀ ਕੋਲਡ ਡਰਿੰਕ ਵਗੈਰਾ ਹੁੰਦੀਆਂ। ਤੇ ਸਾਹਮਣੇ ਦੇਖੋ ਯਾਰ ਫੁਹਾਰਾ ਦੇਖੋ, ਆਹ ਦੇਖੋ ਝਰਨਾ, ਸੌਰੀ, ਕਿਆ ਬਾਤ ਹੈ ਨਾ। ਤੇ ਨਾਲ ਨਾਲ ਗੁਰਬਾਣੀ ਦਾ ਪਾਠ ਤੇ ਨਾਲ ਇਹੋ ਜਿਹੇ ਕੁਦਰਤੀ ਨਜ਼ਾਰੇ ਤੇ ਸੰਗਤ, ਵਾਕਈ ਅਲੌਕਿਕ ਦ੍ਰਿਸ਼ ਸਾਰਾ। ਸੋ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਵਿਖੇ ਜਿਹੜਾ ਪਹਿਲੇ ਦਿਨ ਦਾ ਹੁਕਮਨਾਮਾ ਸਾਹਿਬ ਜਿਹੜਾ ਹੈਗਾ ਉਹ ਇਸ ਵਕਤ ਫਰਮਾਇਆ ਜਾ ਰਿਹਾ। ਤੇ ਸਾਹਮਣੇ ਜਿਹੜਾ ਸਰੋਵਰ ਸਾਹਿਬ ਆ ਉਹ ਦਿਖ ਰਿਹਾ, ਇਧਰੋਂ ਲੰਗਰ ਹਾਲ।
ਨਾ ਨਾ ਨਾ।
ਇਸ ਵਾਰ ਬਰਫ਼ ਆ ਜਿਹੜੀ ਉਹਦੀ ਉਚਾਈ ਲਗਭਗ ਆਪਾਂ ਕਹਿ ਸਕਦੇ ਹਾਂ 3-3 4-4 ਫੁੱਟ ਹੀ ਪਈ ਹੈ। ਤੇ ਸੰਗਤ ਪਹਿਲਾ ਦਿਨ ਹੋਣ ਕਰਕੇ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਨਾ ਬਾਹਲੀ ਜ਼ਿਆਦਾ ਤੇ ਨਾ ਬਾਹਲੀ ਘੱਟ ਹੈ। ਪਰ ਆਉਣ ਵਾਲੇ ਦਿਨਾਂ 'ਚ ਜਦੋਂ ਹੁਣ ਛੁੱਟੀਆਂ ਆਉਂਦੀਆਂ ਨਾ ਤਾਂ ਸੰਗਤਾਂ ਬਹੁਤ ਜ਼ਿਆਦਾ ਹੋ ਜਾਣਗੀਆਂ। ਫੌਜੀ ਵੀਰ ਜਿਹੜੇ ਰਸਤੇ ਬਣਾਉਂਦੇ ਆ।
ਸੋ ਆਪਾਂ ਪਹੁੰਚ ਚੁੱਕੇ ਹਾਂ ਸ੍ਰੀ ਹੇਮਕੁੰਟ ਸਾਹਿਬ।
ਚਲਾ ਤੇ ਭਿੱਜੈ ਕੰਬਲੀ, ਰਹਾ ਤੇ ਟੁੱਟੈ ਦੇਹੋ, ਭਿੱਜੋ ਸਿੱਜੋ ਕੰਬਲੀ।
ਤੇ ਸਾਡੇ ਬੰਦੇ ਜਿਹੜੇ ਹੈਗਾ ਮੁਸ਼ਕ ਕਪੂਰਾ ਸਰ, ਇਹ ਕੀ ਕਹਿੰਦਾ ਇਹਨੂੰ? ਕਪੂਰ। ਕਪੂਰ, ਕਪੂਰ ਸੌਂ ਸੌਂ ਕਹਿ ਕਹਿੰਦੇ ਵੀ ਜਿਹੜਾ ਹੈਗਾ ਸਾਹ ਘੱਟ ਚੱਲਦਾ। ਸੋ ਫਿਲਹਾਲ ਆਪਾਂ ਪਹੁੰਚ ਹੀ ਚੁੱਕੇ ਹਾਂ, ਲਗਭਗ ਇੱਥੋਂ 50-60 ਕੁ ਪੌੜੀਆਂ ਰਹਿ ਗਈਆਂ। ਪਰ ਇੱਕ ਗੱਲ ਆ ਵੀ ਇਧਰੋਂ ਦੇਖੋ ਪਵਨ ਜੀ, ਇਹ ਵੀ ਪਹੁੰਚ ਚੁੱਕੇ ਨੇ। ਤੇ ਇਧਰੋਂ ਦੇਖਿਆ ਜਾਵੇ ਤਾਂ ਬਾਹਰ ਥੱਲੇ ਤਾਂ ਕੁਛ ਦੀਂਦਾ ਨਹੀਂ ਬਾਈ ਤੁਹਾਨੂੰ ਵੀ, ਕਿਉਂਕਿ ਮੌਸਮ ਇਸ ਵਕਤ ਜਿਹੜਾ ਹੈਗਾ ਲਗਭਗ ਆਪਾਂ ਅੱਗੇ ਸਾਰੇ ਪਾਸੇ ਬੱਦਲਵਾਈ ਹੋ ਗਈ ਹੈ ਤੇ ਅਰਦਾਸ ਹੋਣ ਵਾਲੀ ਹੈ। ਸਾਨੂੰ ਵੀ ਐਂ 5 ਮਿੰਟ 'ਚ ਪਹੁੰਚ ਗਏ, ਮੇਰੇ ਨਾਲ ਦੇ ਬੰਦੇ ਨੂੰ ਕਿਹਾ ਵੀ ਚੱਲ ਪਹੁੰਚ ਗਏ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਸਰੋਵਰ ਸਾਹਿਬ ਤੇ ਇਸ ਵਕਤ ਲਗਭਗ 3 ਵੱਜ ਗਏ, ਠੀਕ ਹੈ। ਤੇ ਹੁਣ ਸਾਰੇ ਜਿਹੜੇ ਹੈਗੇ ਆ ਰਵਾਨਾ ਹੋ ਗਏ ਨੀਚੇ ਨੂੰ। ਇੱਧਰਲੇ ਪਾਸੇ ਦਰਬਾਰ ਸਾਹਿਬ ਥੱਲੇ ਪਹਿਲਾਂ ਪੁਰਾਣਾ ਦਰਬਾਰ ਸਾਹਿਬ ਆ, ਉੱਪਰ ਨਵਾਂ ਵਾਲਾ, ਠੀਕ ਹੈ। ਇਧਰਲੇ ਪਾਸੇ ਆਫਿਸ ਬਣੇ ਹੋਏ ਆ, ਠੀਕ ਹੈ, ਦਫ਼ਤਰ ਜੇ ਕੋਈ ਕਿਸੇ ਨੇ ਕੋਈ ਗੱਲ ਪੁੱਛਣੀ ਦੱਸਣੀ ਹੁੰਦੀ ਹੈ। ਤੇ ਉਦੋਂ ਗਾਂਹ ਅੱਗੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਆਹ ਜੋੜਾ ਘਰ ਹੈ ਤੇ ਬਰਫ਼ ਜਿਹੜੀ ਹੈਗੀ ਆ ਇਸ ਵਾਰ ਜਿੰਨੀ ਪਈ ਸੀ ਤਾਂ ਫੌਜੀ ਵੀਰਾਂ ਨੇ ਹਟਾਤੀ ਹੈ। ਇਧਰਲੇ ਪਾਸੇ ਜੋੜਾ ਘਰ ਤੇ ਬਰਫ਼ ਇਸ ਵਾਰ ਬਰਫ਼ਬਾਰੀ ਜਿਹੜੀ ਹੋਈ ਹੈ ਉਹ ਲਗਭਗ ਵੈਸੇ ਤਾਂ 5-5 6-6 ਫੁੱਟ ਬਰਫ਼ ਤਾਂ ਹੈ, ਠੀਕ ਹੈ, ਪਰ ਇਹ ਹਟਾ ਕੇ ਹੈ, ਨਾਰਮਲ 2-2 3-3 ਫੁੱਟ ਬਰਫ਼ ਹੀ ਹੈ, ਠੀਕ ਹੈ। ਤੁਸੀਂ ਜੋੜਾ ਘਰ ਜਮ੍ਹਾਂ ਕਰਵਾ ਸਕਦੇ ਹੋ ਤੇ ਨੀਚੇ ਰਿਹਾਇਸ਼ਾਂ ਵੀ ਨੇ, ਰਹਿ ਸਕਦੇ ਜਿਹੜੇ ਸ਼ਰਧਾਲੂ ਰਹਿ ਜਾਂਦੇ ਨੇ, ਮੰਨ ਲਓ ਟਾਈਮ ਹੋ ਜਾਂਦਾ, ਕਈ ਵਾਰੀ ਮੌਸਮ ਖਰਾਬ ਹੋ ਜਾਂਦਾ ਹੈ ਨਾ, ਤਾਂ ਰਿਹਾਇਸ਼ਾਂ ਨੇ। ਇੱਧਰਲੇ ਪਾਸੇ ਸੇਵਾਦਾਰ ਸੇਵਾ ਕਰਦੇ ਹੋਏ ਤੇ ਇੱਧਰਲੇ ਪਾਸੇ ਲੰਗਰ ਹਾਲ ਸਾਹਮਣੇ, ਠੀਕ ਹੈ। ਤੇ ਮੈਡੀਕਲ ਏਡ ਆ, ਕਿਉਂਕਿ ਕਾਫੀ ਲੋਕਾਂ ਦਾ ਜਿਹੜਾ ਸਾਹ ਦੀ ਪ੍ਰੋਬਲਮ ਹੋ ਜਾਂਦੀ ਕਈਆਂ ਨੂੰ, ਤੇ ਕਈਆਂ ਨੂੰ ਮੰਨ ਲਓ ਕੋਈ ਮੰਨ ਲਓ ਸਿਰ ਦੁਖਦਾ ਜਾਂ ਚੱਕਰ ਆਉਂਦੇ ਹੈ ਨਾ, ਇੱਦਾਂ ਦੀ ਪ੍ਰੋਬਲਮ ਵਾਸਤੇ ਮੈਡੀਕਲ ਡਿਸਪੈਂਸਰੀ ਜਿਹੜੀ ਅਵੇਲੇਬਲ ਆ। ਤੇ ਇੱਧਰਲੇ ਪਾਸੇ ਤੁਸੀਂ ਦਰਸ਼ਨ ਕਰ ਰਹੇ ਹੋ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਸੋ ਬਹੁਤ ਹੀ ਵਧੀਆ ਮੈਨੇਜਮੈਂਟ ਆ ਫੌਜੀ ਵੀਰਾਂ ਦੀ ਵੀ ਤੇ ਪੂਰੇ ਗੁਰਦੁਆਰਾ ਕਮੇਟੀ ਦੀ, ਹਨਾ। ਉਹ ਜਿਨ੍ਹਾਂ ਜਿਨ੍ਹਾਂ ਕੋਲ ਵੀ ਇਹਨਾਂ ਦੀ ਸਾਂਭ ਸੰਭਾਲ। ਸੋ ਅੰਦਰ ਖਿਚੜੀ ਦਾ ਤੇ ਜਿਹੜਾ ਹੈਗਾ ਚਾਹ ਦਾ ਲੰਗਰ ਵਰਤਦਾ। ਫੌਜੀ ਵੀਰ ਇੱਥੇ ਵੀ ਜਿਹੜਾ ਹੈਗਾ ਆਪਦਾ ਯੋਗਦਾਨ ਪਾਉਂਦੇ ਆ। ਇੱਧਰ ਵੀ ਬਣੇ ਲੱਗੇ ਹੋਏ ਆ ਨਾ।
ਐਸਾ ਚੱਲਦੇ ਰਹੋ ਜੀ।
ਚੱਲਦੇ ਆ, ਚੱਲਦੇ ਆ ਬਾਬਾ, ਪਹਿਲੇ ਤਾਂ
ਸਭ ਮਿਲेंगे ਵਿੱਚ
ਇਸ ਵਕਤ ਅਰਦਾਸ ਹੋ ਰਹੀ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।